ਸਾਡੇ ਮਾਨਯੋਗ ਸੀਐਮ ਸਾਹਿਬ ਦਾ ਡਰ ਯੁੱਧ ਨਸ਼ੇ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੀਆਂ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਪਿਛਲੇ ਸਮੇਂ ਦੌਰਾਨ ਉਹਨਾਂ ਦੀ अर्ली ਡਿਸਪੋਜ਼ਲ ਵੀ ਉਨੀ ਇੰਪੋਰਟੈਂਟ ਹੁੰਦੀ ਹੈ ਐਨਡੀਪੀਐਸ ਐਕਟ ਦੇ ਤਹਿਤ ਬਣੀ ਹੋਈ ਜਿਹੜੀ ਡਰਗ ਡਿਸਪੋਜ਼ਲ ਕਮੇਟੀ ਹੈ ਉਹਨੇ ਅੱਜ ਇੱਥੇ ਮਿਲ ਕੇ 188 ਜਿਹੜੇ ਐਨਡੀਪੀਐਸ ਕੇਸਾਂ ਦਾ ਮਾਲ ਮੁਕੱਦਮਾ ਜਿਹੜਾ ਡਿਸਪੋਜ਼ ਆਫ ਕੀਤਾ ਉਹਦੇ ਵਿੱਚ ਹੀਰੋਇਨ ਜਿਹੜੀ ਆ 63 ਕਿਲੋ 452 ਗ੍ਰਾਮ ਕੈਪਸੂਲਸ 230 ਜਿਹੜੀਆਂ ਨਸ਼ਿੱਲੀਆਂ ਗੋਲੀਆਂ ਨੇ ਉਹ 6709 ਨਸ਼ੀਲਾ ਪਾਊਡਰ ਜਿਹੜਾ 143 ਗ੍ਰਾਮ 6 ਮਿਲੀਗ੍ਰਾਮ ਚਰਸ ਜਿਹੜੀ ਆ 14 ਕਿਲੋ 833 ਗ੍ਰਾਮ ਇੰਜੈਕਟੇਬਲ ਡਰੱਗਸ ਜਿਹੜੀਆਂ ਇੰਜੈਕਸ਼ਨ ਨੇ 5 ਆਈਸ ਜਿਹੜੇ ਮੈਟਾਫੈਟਾਮਾਈਨ ਜਿਹਨੂੰ ਕਹਿੰਦੇ ਆ ਡਰੱਗ 7 ਕਿਜੀ 773 ਗ੍ਰਾਮ ਦੇ ਗਾਂਜਾ 20 ਗ੍ਰਾਮ ਇਹ ਸਾਰੀ ਜਿਹੜੀ ਡਰਗ ਡਿਸਪੋਜ਼ਲ ਕਮੇਟੀ ਹੈ ਦੀ ਸੁਪਰਵੀਜ਼ਨ ਸਾਡੇ ਡੀਸੀਪੀ ਮਿਸਟਰ ਰਵਿੰਦਰਪਾਲ ਸਿੰਘ ਜੀ ਕਰ ਰਹੇ ਹੈ ਨਾਲ ਇਹਨਾਂ ਜਗਵਿੰਦਰ ਸਿੰਘ ਏਡੀਸੀਪੀ ਇਨਵੈਸਟੀਗੇਸ਼ਨ ਤੇ ਹਰਮਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ ਨੇ ਕੀਤੀ ਹੈ ਔਰ ਇੱਥੇ ਅੱਜ ਡਿਸਪੋਜ਼ਲ ਜਿਹੜਾ ਕਰਕੇ ਇਹਦਾ ਅਸੀਂ ਸਰਟੀਫਿਕੇਟ ਵਗੈਰਾ ਸਾਰਾ ਭੇਜਿਆ ਜਾਊਗਾ ਇਹ ਸਾਰਾ ਜਿਹੜਾ ਮਾਲ ਹੈ ਕੋਰਟਸ ਦੇ ਆਰਡਰ ਤੋਂ ਬਾਅਦ ਕਿਉਂਕਿ ਇਹਦੀ ਹੁਣ ਰਿਕੁਆਇਰਮੈਂਟ ਨਹੀਂ ਹੈ ਤਾਂ ਡਿਸਪੋਜ਼ਲ ਕੀਤੀ ਹੈ ਔਰ ਅਗਲੀ ਵੀ ਜਲਦੀ ਅਸੀਂ ਸ਼ਾਰਟਲੀ ਨੈਕਸਟ ਡਿਸਪੋਜ਼ਲ ਵੀ ਜਲਦੀ ਕਰਾਂਗੇ ਜਦੋਂ ਇੱਕ ਕਮੇਟੀ ਫਾਈਨਲਾਈਜ਼ ਕਰ ਲੇਗੀ ਆਪਣੀ ਸਾਰੀ ਡਿਸਪੋਜ਼ਲ ਦੀਆਂ ਜਿਹੜੀਆਂ ਆਈਟਮਸ